ਮੈਂ ਚਾਹੂੰਗਾ ਲਵਪ੍ਰੀਤ ਜੀ ਤੁਸੀਂ ਵਿਚਾਰ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਚਾਚਾ ਜੀ ਹੁਣਾਂ ਨੇ, ਬੱਲੀ ਭਾਜੀ ਹੁਣਾਂ ਨੇ ਦੱਸ ਹੀ ਦਿੱਤਾ ਕਿ ਆਪਣੇ ਬਾਕੀ ਗੱਲਾਂ ਤਾਂ ਹੋ ਗਈਆਂ, ਕਿ ਮੇਨ ਆਪਾਂ ਕੱਲ ਇੱਕ ਆਪਣੇ ਗੱਡੀਆਂ ਦੇ ਵਿੱਚ ਜਾਂ ਕਿੱਦਾਂ ਵੀ ਸੂਤ ਆਉਂਦਾ, ਜਿੰਨੇ ਵੀ ਕੋਈ ਯੂਥ ਕੱਲ੍ਹ ਨੂੰ ਜਾਣਾ ਚਾਹੁੰਦਾ ਵਾ, ਸਿੱਧਵਾਂ ਦੋਨਾਂ ਤੋਂ ਲੈ ਕੇ ਲਾਗੇ ਛਾਗੇ ਦੇ ਪਿੰਡਾਂ ਤੱਕ, ਉਹ ਸੰਪਰਕ ਕਰ ਸਕਦਾ ਆਪਣੇ ਜੱਸੀ ਵੀਰ ਨਾਲ, ਸਟੀਵਨ ਭਾਜੀ ਨਾਲ, ਬੱਲੀ ਭਾਜੀ ਨਾਲ, ਹੋਰ ਆਪਣੇ ਜਿੰਨੇ ਵੀਰ ਹੈਗੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਦੂਸਰਾ ਇਹਦੇ ਵਿੱਚ ਮੇਨ ਗੱਲ ਇੱਕ ਆਪਾਂ ਦੱਸ ਦੇਣੀ ਚਾਹੁੰਦੇ ਕਿ ਜਿਹੜਾ ਆਪਾਂ ਬੱਲੀ ਭਾਜੀ ਨੇ ਆਪਣੇ ਗੱਲ ਕੀਤੀ ਆ ਕਿ ਜੇ ਕੋਈ ਵੀਰ ਟਰਾਲੀ ਟਰੈਕਟਰ ਲੈ ਕੇ ਜਾਣਾ ਚਾਹੁੰਦਾ ਆਪਣੇ ਇਲਾਕੇ ਦੇ ਵਿੱਚੋਂ, ਉਹ ਸਿਰਫ ਸਿੱਧਵਾਂ ਦੋਨਾਂ ਦੇ ਲਈ ਨਹੀਂ ਹੈਗਾ, ਲਾਗੇ ਛਾਗੇ ਦੇ ਹੋਰ ਪਿੰਡ ਵੀ ਜਿੰਨੇ ਲਾਗੇ ਖੁਸਰੋਪੁਰ ਜਾਂ ਕੋਈ ਵੀ ਆ, ਕੋਈ ਕਿਸਾਨ ਵੀਰ ਟਰਾਲੀ ਟਰੈਕਟਰ ਲੈ ਕੇ ਜਾਂਦਾ ਚਾਹੁੰਦਾ, ਉਹਦਾ ਜਿੰਨਾ ਵੀ ਫਿਊਲ ਦਾ ਖਰਚਾ ਆਉਂਦਾ ਵਾ, ਉਹ ਭਾਵੇਂ ਸਾਡੇ ਤੋਂ ਪਹਿਲਾਂ ਐਡਵਾਂਸ ਲੈ ਜੇ, ਭਾਵੇਂ ਦਸ ਹਜ਼ਾਰ ਇੱਕ ਟਰੈਕਟਰ ਦਾ ਲੱਗ ਜਾਵੇ, ਪੰਜ ਹਜ਼ਾਰ ਲੱਗ ਜਾਵੇ, ਪੰਦਰਾਂ ਲੱਗ ਜਾਵੇ, ਜਿੰਨੇ ਵੀ ਟਰੈਕਟਰ ਜਾਣਗੇ, ਜਿੰਨਾ ਉਹ ਚਾਹੁੰਦੇ ਆ ਵੱਧ ਤੋਂ ਵੱਧ ਦਿੱਲੀ ਪਹੁੰਚਣ ਲੈ ਕੇ, ਜਿੰਨਾ ਵੀ ਉਹਦਾ ਖਰਚਾ ਹੋਊਗਾ, ਉਹਦਾ ਤੇਲ ਦਾ ਖਰਚਾ ਅਸੀਂ ਆਪਦੇ ਕੋਲੋਂ ਦੇਵਾਂਗੇ। ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ। ਐਨ ਆਰ I ਵੀਰਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਜਿੰਨੀ ਲੋੜ ਆ ਵੱਧ ਤੋਂ ਵੱਧ, ਉਦੋਂ ਵੱਧ ਤੋਂ ਵੱਧ ਭੇਜਾਂਗੇ। ਤੇ ਇਸ ਗੱਲ ਤੋਂ ਕਿਸੇ ਮੇਰੇ ਵੀਰ ਨੇ ਨਹੀਂ ਘਬਰਾਉਣਾ ਕਿ ਤੇਲ ਨਹੀਂ ਪੈਣਾ ਜਾਂ ਨਹੀਂ ਕਹਿਣਾ। ਖਾਣ ਪੀਣ ਦਾ ਵੀ ਲੰਗਰ ਵੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਾਧੂ ਹੋਣੇ, ਉੱਥੇ ਵੀ ਨਾਲ ਤੇਲ ਲੈ ਕੇ ਜਾਵਾਂਗੇ, ਜਿੰਨਾਂ ਨੂੰ ਲੋੜ ਹੋਊਗੀ ਉੱਥੇ ਵੀ ਤੇਲ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।